ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ। ਸ਼੍ਰੋਮਣੀ ਅਕਾਲੀ ਦਲ ਨੂੰ ਬੜੀ ਚੁਣੌਤੀ ਦੇਣ ਨੂੰ ਤਿਆਰ ਹੋ ਗਿਆ ਸੁੱਚਾ ਸਿੰਘ ਲੰਗਾਹ। ਯੋ ਕਹਿ ਰਿਹਾ ਅਜੇ ਟਾਈਮ ਹੈ ਥਾਰੇ ਬਾ, ਕਹਾ ਗੱਲ ਕਰ ਲਿਓ, ਨਹੀਂ ਕਹਾ ਵੀਰ ਫਿਰ ਬਾਅਦ ਮਾ ਥਮ ਨਾ ਮੰਨੂ ਕਿ ਉਹ ਵੀ ਸੁੱਚੇ ਲੰਗਾਹ ਨੇ ਚੱਕ ਲਿਆ ਆਪਣਾ ਕਦਮ। ਸੁੱਚਾ ਲੰਗਾਹ ਕਹਿ ਰਿਹਾ ਕਹਾ ਵੀ ਮੇਰੇ ਵਿਰੁੱਧ ਲੋਕ ਕਹਾ ਮੇਰੇ ਆਪਣੇ ਹੀ ਜਿਹੜੇ ਮੇਰੇ ਵਿਰੁੱਧ ਹੋ ਗਏ ਔਰ ਲੋਕ ਸਭਾ ਚੋਣਾਂ ਕੇ ਵਿੱਚ ਮਾਂ ਬਈ ਕਿਸੇ ਨਾਲ ਕਾ ਕੋਈ ਸੰਪਰਕ ਨਹੀਂ, ਕਿਸੇ ਬੰਦੇ ਨੇ ਮੇਰੇ ਕੇ ਇਲਾਕਾ ਕਰਿਆ। ਇਸ ਕਰਕੇ ਉਹਨਾਂ ਨੇ ਐਲਾਨ ਕਰਿਆ ਵੀ ਬਾਈ ਤਰੀਕ ਨੂੰ ਬਹੁਤ ਬੜੀ ਰੈਲੀ ਕਰਨੀ ਕਹਾ ਮੈਂ ਬਾਈ ਤਰੀਕ ਨੂੰ, ਔਰ ਉਸਕੇ ਵਿੱਚ ਮੈਂ ਕਹਾ ਬੜਾ ਫੈਸਲਾ ਲਿਆਂਗਾ ਵੀ ਫਿਰ ਇਸਕੇ ਵਿੱਚ ਮੈਂ ਕਿਆ ਕਰਨਾ ਕਿਆ ਨਹੀਂ ਕਰਨਾ। ਔਰ ਵੀਰ ਸ਼੍ਰੋਮਣੀ ਅਕਾਲੀ ਦਲ ਕੀ ਲੀਡਰਸ਼ਿਪ ਤੇ ਨਾਰਾਜ਼ ਯੋ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ। ਯੋ ਵੀਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਇਹ ਸੁੱਚਾ ਸਿੰਘ ਲੰਗਾਹ ਕੇ ਉੱਪਰ ਦੋਸ਼ ਲਗੇ ਤੇ ਬਈ ਇਸ ਗੈਲ ਵੀ ਇਸਨੇ ਕਿਸੇ ਗੈਲ ਜਿਸਮਾਨੀ ਯੋ ਚੱਕਰ ਜਾ ਪੈ ਗਿਆ ਤਾ ਜਨਾਨੀ ਗੈਲ ਇਸਕਾ, ਫਿਰ ਇਸਕੇ ਉੱਪਰ ਕੇਸ ਬਣ ਗਿਆ ਤਾ, ਪਰ ਅਦਾਲਤ ਨੇ ਯੋ ਇਸ ਨੂੰ ਮਤਲਬ ਬਰੀ ਕਰਤਿਆ, ਕਹਾ ਵੀ ਇਸ ਤਰ੍ਹਾਂ ਦੀ ਗੱਲਬਾਤ ਹੈ ਨਹੀਂ। ਵੀਡੀਓ ਵੀ ਦੇਖੀ ਹੋਣੀ ਥਾਨੇ। ਔਰ ਵੀਰ ਇਸ ਕਰਕੇ ਇਬ ਕਹਿ ਲਓ ਵੀ ਸੁੱਚਾ ਸਿੰਘ ਲੰਗਾਹ ਆਪਣੇ ਸਮਰਥਕਾਂ ਗੈਲ ਪ੍ਰੈਸ ਕਾਨਫਰੰਸ ਕੇ ਵਿੱਚੋਂ ਬਹੁਤ ਗਰਮ ਦਿਖਿਆ। ਵਾਹ ਕਹਿ ਰਿਹਾ ਵੀ ਮੇਰੇ ਲੋਕ ਇਹ ਮੇਰੇ ਖਿਲਾਫ ਹੋਈ ਬੈਠੇ, ਕਹਾ ਮੈਂ ਇਸ ਚੀਜ਼ ਨੂੰ ਕਹਾ ਬਰਦਾਸ਼ਤ ਨਹੀਂ ਕਰ ਸਕਦਾ। ਲੋਕ ਸਭਾ ਵਿੱਚ ਚੋਣਾਂ ਆ ਗਈਆਂ, ਕਹਾ ਕਿਸੇ ਨੇ ਮੇਰਾ ਸੰਪਰਕ ਹੀ ਨਹੀਂ ਕਰਿਆ, ਕੋਈ ਆਇਆ ਨਹੀਂ ਘਰਾਂ ਕਹਾ ਮਾਰੇ। ਦੱਸ ਇਹ ਕੋਈ ਬੰਦੇ ਵਾਲੀ ਬਾਤ ਬਣਾ ਵੀ ਆਂਦੇ ਕੋਈ ਗੱਲਬਾਤ ਕਰਦੇ, ਪੁੱਛਦੇ ਵੀ ਕੌਣ ਕੌਣ ਕਿਸ ਤਰ੍ਹਾਂ। ਬਾਈ ਤਰੀਕ ਨੂੰ ਕਰਾ ਬੜੀ ਰੈਲੀ ਕਰਾਂਗਾ, ਉਦਣ ਦਾ ਬੜਾ ਫੈਸਲਾ ਕੱਢਾਂਗਾ ਬਾਹਰ ਫਿਰ। ਔਰ ਸੁੱਚਾ ਲੰਗਾਹ ਕਹਿ ਰਿਹਾ ਵੀ ਅਕਾਲੀ ਦਲ ਕੇ ਕੁਛ ਕੁ ਬੰਦੇ ਕਾ ਪਿਛਲੇ ਕਈ ਸਾਲਾਂ ਦੇ ਪਾਰਟੀ ਮੈਂ ਕੰਮ ਕਰ ਰਹੇ ਕਹਾ, ਉਹਨਾਂ ਪਰ ਪਰਚੇ ਵੀ ਚੱਲ ਰਹੇ, ਪਾਰਟੀ ਕਾ ਚੋਣਾਂ ਦਾ ਉਹਨਾਂ ਦਾ ਸੰਪਰਕ ਹੀ ਨਹੀਂ ਕਰਦੇ ਕਹਾ, ਇਹ ਕੋਈ ਬੰਦੇ ਵਾਲੀ ਬਾਤ ਬਣਾ ਵੀਰ। ਔਰ ਅਕਾਲੀ ਦਲ ਕਾ, ਕਾ ਕਿਤਨੇ ਟਾਈਮ ਗੱਲ ਮੈਂ ਮਿਹਨਤ ਕਰ ਰਿਹਾ ਕਹਾ, ਔਰ ਬਾਈ ਤਰੀਕ ਨੂੰ ਕਹਾ ਆਪਣੇ ਸਮਰਥਕਾਂ ਦੇ ਕਿਆ ਇਹ ਰੈਲੀ ਹੋਵੇਗੀ, ਅਕਾਲੀ ਦਲ ਨੂੰ ਕਹਾ ਭਾਰੀ ਨੁਕਸਾਨ ਹੋ ਸਕਾ। ਇਹ ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ ਵੀਰ ਸੁਖਬੀਰ ਬਾਦਲ ਵਿਚਾਰਾ ਜਿਹੜਾ ਬਹੁਤ ਲੰਮੇ ਟਾਈਮ ਤੇ ਮਿਹਨਤ ਕਰ ਰਿਹਾ ਵੀ ਮੈਂ ਪ੍ਰਧਾਨ ਬਣ ਕਾ ਮੁੱਖ ਮੰਤਰੀ ਬਣਨਾ ਪੰਜਾਬ, ਪਰ ਮੈਨੂੰ ਲੱਗ ਰਿਹਾ ਵੀ ਜਦ ਇਸ ਤਰ੍ਹਾਂ ਕੇ ਯੋ ਕਰ ਵੀ ਯੋ ਅੜਿੱਕੇ ਅੜਾਏਂਗੇ ਫਿਰ ਵੀ ਔਖਾ ਹੋ ਜਾਏਗਾ, ਮੈਨੂੰ ਲੱਗ ਰਿਹਾ ਵੀਰ। ਚਲੋ ਖੈਰ, ਔਰ ਉਧਰ ਇਬ ਕਹਿ ਰਹੇ ਵੀ ਇਲੈਕਸ਼ਨ ਆ ਗਈਆਂ, ਉਧਰ ਹੰਸਰਾਜ ਹੰਸ ਜਿਹੜਾ ਵੀਰ ਪੰਜਾਬੀ ਗਾਇਕ ਬੀਜੇਪੀ ਦਾ ਲੀਡਰ, ਇਸਕੇ ਖਿਲਾਫ ਪਰ ਇਹ ਪ੍ਰਦਰਸ਼ਨ ਰੋਜ਼ ਹੋ ਰਹੇ ਵੀਰ। ਮੋਗੇ ਕੇ ਵਿੱਚ ਮਾ ਪਿੰਡ ਡੇਮਰੂ ਸ਼ਨੀਵਾਰ ਨੂੰ ਕਿਸਾਨ ਏਕਤਾ ਯੂਨੀਅਨ ਉਗਰਾਹਾਂ ਨੇ ਭਾਜਪਾ ਕੇ ਉਮੀਦਵਾਰ ਹੰਸਰਾਜ ਹੰਸ ਨੂੰ ਇੱਕ ਵਾਰ ਇਸਕਾ ਫੇਰ ਵਿਰੋਧ ਕਰਿਆ। ਇਸ ਦੌਰਾਨ ਕਈ ਕਿਸਾਨਾਂ ਨੇ ਪੁਲਿਸ ਵਿੱਚ ਝੜਪ ਹੋ ਗਿਆ ਵੀਰ, ਉੱਥਾ ਬਹੁਤ ਡਾਂਗ ਸੋਟਾ ਚੱਲਿਆ ਵੀਰ। ਭਾਜਪਾ ਕਾ ਉਮੀਦਵਾਰ ਯੋ ਸੁਰੱਖਿਅਤ ਭਾਰੀ ਪੁਲਿਸ ਬਲ ਗੈਲ ਤੈਨਾਤ ਉੱਥਾ ਪਹੁੰਚਿਆ, ਪਿੰਡ ਮਾ ਪਹੁੰਚਿਆ। ਜਦ ਕਿਸਾਨਾਂ ਨੂੰ ਪਤਾ ਲੱਗਿਆ ਆ ਗਿਆ ਵੀਰ, ਜਦ ਇਹ ਆ ਗਏ ਉੱਥਾ।
ਆ ਡੇਮਰੂ ਕੇ ਵਿੱਚ ਮਾ ਥਾਂ ਥਾਂ ਭਾਜਪਾ ਉਮੀਦਵਾਰਾਂ ਦੀਆਂ ਰੈਲੀਆਂ ਦੀਆਂ, ਬੜੀ ਗਿਣਤੀ ਮਾ ਕੁਰਸੀਆਂ ਖਾਲੀ, ਪਿੰਡ ਵਾਲੇ ਆਏ ਨਹੀਂ ਵੀਰ ਉੱਥਾ। ਔਰ ਇਸਕੀ ਜਾਣਕਾਰੀ ਉਹ ਜਿਹੜਾ ਉੱਥਾ ਕਿਸਾਨ ਆਗੂ ਇਕਬਾਲ ਇਹ ਦੱਸ ਰਿਹਾ ਕਾ ਵੀ ਮੋਰ ਸੰਯੁਕਤ ਕਿਸਾਨ ਮੋਰਚੇ ਕੇ ਬੈਨਰ ਹੇਠ ਫਰੀਦਕੋਟ ਕੇ ਵਿੱਚ ਵਾ ਇਹ ਜਿਹੜਾ ਭਾਜਪਾ ਦਾ ਉਮੀਦਵਾਰ ਹੰਸਰਾਜ ਹੰਸ, ਇਸਕਾ ਭਾਰੀ ਵਿਰੋਧ ਚੱਲ ਰਿਹਾ, ਇਸ ਨੂੰ ਜਿੱਤਣ ਨਹੀਂ ਦੇਣਾ। ਕਿਸਾਨ ਕਹ ਰਹੇ ਵੀ ਲਖੀਮਪੁਰ ਖੀਰੀ ਦੇ ਵਿੱਚ ਮਾ ਹਮਾਰੇ ਕਿਸਾਨਾਂ ਕੇ ਉੱਪਰ ਅਤਿਆਚਾਰ ਹੋਏ, ਪੱਤਰਕਾਰਾਂ ਦਾ ਹਮਲਾ ਕਰਿਆ ਕਾ, ਜਿਸ ਨੂੰ ਫਾਂਸੀ ਦੇਣੇ ਕਾ ਉਸ ਨੂੰ ਉਮੀਦਵਾਰ ਬਣਾ ਕੇ ਵੋਟਾਂ ਮਾ ਖੜਾ ਕਰਤਿਆ। ਇਹ ਕਿਤੇ ਨਾ ਕਿਤੇ ਕਹਿ ਲਓ ਵੀ ਹੰਸਰਾਜ ਹੰਸ ਵਾਸਤਾ ਇਹ ਜਿਹੜੀ ਸੀਲੀ ਸੀਲੀ ਹਵਾ ਇਹ ਬਹੁਤ ਤੰਗ ਕਰ ਰਹੀ, ਇਸ ਨੂੰ ਅੱਗਾ ਦੇਖੋ ਵੀ ਇਸਕਾ ਕਿਆ ਬਣੇਗਾ। ਬਾਕੀ ਫਿਰ ਪੰਜਾਬ ਕੇ ਵਿੱਚ ਮੈਂ ਭਾਰਤੀ ਜਨਤਾ ਪਾਰਟੀ ਦਾ ਭਵਿੱਖ ਇਹ ਸਾਰਿਆਂ ਕੇ ਸਾਹਮਣੇ ਵੀਰ। ਜੇ ਉਹ ਵਿਚਾਰੇ ਕਮਲ ਦਾ ਫੁੱਲ ਹੱਥ ਮਾ ਚੱਕੀ ਫਿਰ ਰਹੇ ਔਰ ਕਿਸਾਨ ਕਮਲ ਕੇ ਫੁੱਲ ਨੂੰ ਦੇਖ ਲਿਓ ਤਹਿਸ ਨਹਿਸ ਕਰਨ ਨੂੰ ਫਿਰ ਰਹੇ। ਔਰ ਲੁਧਿਆਣੇ ਮਾ ਰਵਨੀਤ ਬਿੱਟੂ ਯੋ ਕਹਿ ਰਹਾ ਕਿ ਪੰਜਾਬ ਮਾ ਭਾਜਪਾ ਕੀ ਸਰਕਾਰ ਬਣੇਗੀ। ਦੱਸ ਇਸ ਨੂੰ ਯੋ ਨਹੀਂ ਦਿਖ ਰਿਹਾ ਵੀ ਉੱਧਰ ਹੰਸਰਾਜ ਹੰਸ ਨੂੰ ਵਾਹ ਮੂਰੇ ਮੂਰੇ ਲਾਈ ਫਿਰ ਰਹੇ ਵੀਰ, ਤਾਂ ਉਹ ਕਹਿ ਰਿਹਾ ਕਿ ਸਰਕਾਰ ਬਣੇਗੀ ਪੰਜਾਬ ਕੇ ਵਿੱਚ। ਪੰਜਾਬ ਕੇ ਕਿਹੜੇ ਹਿੱਸੇ ਮਾ ਸਰਕਾਰ ਬਣੇਗੀ ਯੋ ਦੱਸ ਵੀ ਇਸ ਇਲਾਕੇ ਮੈਂ ਜਿੱਤ ਸਕਾਂ। ਔਰ ਭਾਜਪਾ ਤੇ ਉਮੀਦਵਾਰ ਬਣਿਆ ਯੋ ਉੱਥਾ ਲੁਧਿਆਣੇ ਤੇ ਰਵਨੀਤ ਬਿੱਟੂ, ਯੋ ਉੱਥਾ ਬੇਅੰਤ ਕਾ ਪੋਤਾ। ਪੰਜਾਬ ਦੇ ਵਿੱਚ ਮੈਂ ਲੋਕਾਂ ਨੇ ਭਰੋਸਾ ਦਵਾਇਆ ਕਾ ਵੀ ਵਿਕਾਸ ਬਹੁਤ ਕਰਿਆ ਭਾਰਤੀ ਜਨਤਾ ਪਾਰਟੀ ਨੇ, ਮੋਦੀ ਸਾਹਿਬ ਨੇ ਲੰਮੀ ਯੋਜਨਾ ਤਿਆਰ ਕਰ ਲਈ ਮੋਦੀ ਨੇ, ਲੁਧਿਆਣੇ ਕੇ ਵਿੱਚ ਮੈਂ ਕਹਾ ਬਹੁਤ ਵਿਕਾਸ ਹੋਵੇਗਾ, ਕਹਾ ਇਹ ਤਾਂ ਹਮ ਸੋਚ ਵੀ ਨਹੀਂ ਸਕਦੇ ਇਤਨਾ ਵਿਕਾਸ। ਲੁਧਿਆਣੇ ਹਲਕੇ ਵਿੱਚ ਵੋਟਰਾਂ ਨਾਲ ਗੱਲਬਾਤ ਕਰੀ, ਰਵਨੀਤ ਬਿੱਟੂ ਕਹਿ ਰਿਹਾ ਕਿ ਅਕਾਲੀ ਭਾਜਪਾ ਦਸ ਸਾਲਾਂ ਕੇ ਵਿੱਚ ਮਾਂ ਭਾਜਪਾ ਮੋਹਰੀ ਨਹੀਂ ਹੋ ਸਕੀ ਕਹਾ, ਪਰ ਅਕਾਲੀ ਦਲ ਕੀ ਨੀਤੀ ਕਾ ਬਹੁਤ ਮਾੜੀ ਥੀ ਕਹਾ, ਉੱਥਾ ਕਮਲ ਕੇ ਫੁੱਲ ਗਲ ਤੱਕੜੀ ਕੀ ਕਾ ਸਾਂਝ ਪਾਈ ਦੀ, ਇਹਨਾਂ ਨੇ ਕਹਾ ਕਮਲ ਕੇ ਫੁੱਲ ਅੱਗੇ ਨਹੀਂ ਆਣ ਦਿਆ। ਕਮਲ ਕਾ ਫੁੱਲ ਕਾ ਇਤਨੀ ਮਿਹਨਤ ਕਰ ਰਹਾ ਦਿੱਲੀ ਕੇ ਵਿੱਚੋਂ ਪੰਜਾਬ ਨੂੰ ਪੈਸਾ ਭੇਜੇਗਾ, ਇਹਨਾਂ ਨੇ ਕਹਾ ਅੱਗਾ ਪੈਸਾ ਨਹੀਂ ਲੱਗਣ ਦਿਆ। ਇਹ ਬਾਪੂ ਪ੍ਰਕਾਸ਼ ਬਾਦਲ ਔਰ ਇਸਕੇ ਛੋਕਰੇ ਪਾ ਬਲੇਮ ਲਾਏ ਅਕਾਲੀ ਦਲ ਪਾ। ਔਰ ਕਾਂਗਰਸ ਨੇ ਕਹਾ ਪੰਜਾਬ ਨੂੰ ਲੁੱਟਿਆ ਕਹਾ ਰੱਜ ਦਾ। ਔਰ ਉਹ ਕਹਿ ਰਿਹਾ ਵੀ ਭਾਜਪਾ ਵਿੱਚ ਮਾਂ ਵਿਕਾਸ ਇਬ ਕਿਤੇ ਕਾ ਇਬ ਨੇਰੀ ਆਣੇ ਵਾਲੀ ਵਿਕਾਸ ਕੀ ਕਾ ਚਿੰਤਾ ਨਾ ਕਰੋ ਥਾਮ। ਔਰ ਬਿੱਟੂ ਕਹਿ ਰਿਹਾ ਵੀ ਭਾਜਪਾ ਨੇ ਗੁਜਰਾਤ ਮਾਡਲ ਤਿਆਰ ਕਰਿਆ, ਪੱਚੀ ਸਾਲ ਕੇ ਵਿੱਚੋਂ ਕਾ ਉੱਥਾ ਸਰਕਾਰ ਚੱਲ ਰਹੀ ਬਹੁਮਤ ਕੀ, ਬੱਤਾਂ ਬਾਤਾਂ ਕਿਹੜੀਆਂ ਕਰ ਰਹੇ ਥਾਮ। ਇਹ ਪੰਜਾਬ ਦੇ ਵਿੱਚ ਵੀ ਕਹਾ ਉਹ ਹੋਵੇਗਾ। ਬਿੱਟੂ ਕਹਿ ਰਿਹਾ ਵੀ ਯੋ ਭਗਵੰਤ ਮਾਨ ਮੌਜੂਦਾ ਸਰਕਾਰ ਕਾ ਢਹਿ ਢੇਰੀ ਹੋ ਜਾਏਗੀ ਬਹੁਤ ਜਲਦੀ। ਲੋਕਾਂ ਨੇ ਕਹਾ ਜੀ ਇਹਨਾਂ ਨੂੰ ਤਲੇ ਕਰ ਕਰਨਾ, ਇਹਨਾਂ ਨੂੰ ਵਿਹਲੇ ਕਰ ਘਰਾਂ ਭੇਜ ਦੇਣਾ ਗਾ, ਇਨਕਲਾਬ ਇਹ ਆਣੇ ਵਾਲਾ, ਭਾਜਪਾ ਕੀ ਸਰਕਾਰ ਬਣਨੇ ਵਾਲੀ, ਭਾਜਪਾ ਕੀ ਸਰਕਾਰ ਬਣੇਗੀ। ਭਗਵੰਤ ਮਾਨ ਯੋ ਕਹਿ ਰਿਹਾ ਵੀਰ ਯੋ ਕੁਛ ਕਰ ਕਰ ਰਾਜੀ ਨਹੀਂ, ਕਹਾ ਕੇਜਰੀਵਾਲ ਕੀ ਸਲਾਹ ਲਈ ਜਾ, ਜਿਸ ਤਰ੍ਹਾਂ ਕੇਜਰੀਵਾਲ ਕਹਿ ਰਿਹਾ ਉਤਰਾ ਕਰਾ, ਯੋ ਆਪਣੀ ਮਰਜ਼ੀ ਨਾਲ ਕਰਦਾ ਨਹੀਂ ਗਾ। ਔਰ ਭਾਜਪਾ ਦੇ ਵਿੱਚ ਸੱਤਾ ਕੇ ਵਿੱਚ ਮਾ ਯੋ ਜਿਹੜੇ ਕਲਾਕਾਰ ਕਾ ਇਸਨੇ ਜੋ ਕੇਜਰੀਵਾਲ ਕਾ ਮੁਖੌਟਾ ਲਾਇਆ ਵਾ ਨਾ ਮੂੰਹ ਕੇ ਉੱਪਰ, ਯੋ ਕਹਾ ਉਰੇ ਤੇ ਫੜਿਆ ਜਾਣਾ ਗਾ ਇਸਨੇ ਬਹੁਤ ਜਲਦੀ। ਔਰ ਚਾਰ ਸੌ ਸੀਟਾਂ ਕਾ ਜਿਹੜਾ ਮਾਨਾ ਟੀਚਾ ਰੱਖਿਆ ਭਾਰਤੀ ਜਨਤਾ ਪਾਰਟੀ ਨੇ, ਕਹਾ ਵੀਰ ਚਾਰ ਸੌ ਕੀ ਚਾਰ ਸੌ ਜਿੱਤ ਕਾ ਦਿਖਾਵਾਂਗੇ ਤੁਹਾਨੂੰ, ਕਹਾ ਵੀ ਇਹ ਆਉਣੇ ਵਾਲਾ ਟਾਈਮ ਮਾਰਾ।
ਔਰ ਉਧਰ ਬਾਜਵੇ ਨੇ ਮੂਸੇਵਾਲੇ ਦੀ ਸੁਰੱਖਿਆ ਘਟਾਉਣ ਕੇ ਖਿਲਾਫ ਤਿੰਨ ਸੌ ਦੋ ਦਾ ਐਫ ਆਈ ਆਰ ਦਰਜ ਕਰਨੇ ਦੀ ਮੰਗ ਕਰਤੀ ਪ੍ਰਤਾਪ ਬਾਜਵੇ ਨੇ। ਇਹ ਬਾਜਵਾ ਕਹਿ ਰਹਾ ਕਹਾ ਵੀ ਆਮ ਆਦਮੀ ਪਾਰਟੀ ਕੀ ਅਗਵਾਈ ਕੇ ਵਿੱਚ ਮਾ ਜਿੱਥਾ ਪੰਜਾਬ ਸਰਕਾਰ ਸੁਪਰੀਮ ਕੋਰਟ ਕੇ ਵਿੱਚ ਮਾ ਇਹੋ ਸਵੀਕਾਰ ਕੀਤੇ ਜਾਣ ਤੇ ਬਾਅਦ ਵੀ ਪੰਜਾਬੀ ਕਾ ਗਾਇਕ ਸ਼ੁਭਦੀਪ ਸਿੰਘ ਸਿੱਧੂ ਕਤਲ ਪਿੱਛੇ ਸੁਰੱਖਿਆ ਕਵਚ ਹਟਾਣੇ ਦਾ ਮੁੱਖ ਕਾਰਨ ਵਿਰੋਧੀ ਧਿਰ ਕੇ ਆਗੂ ਪ੍ਰਤਾਪ ਬਾਜਵਾ ਜੋ ਕਹਿ ਰਹਾ ਸ਼ਨੀਵਾਰ ਨੂੰ ਕਹਾ ਵੀ ਇਹੋ ਪਰਚਾ ਕਰੋ ਕਾ ਤਿੰਨ ਸੌ ਦੋ ਕਾ ਕਾ ਭਗਵੰਤ ਮਾਨ ਕੇ ਉੱਪਰ। ਭਗਵੰਤ ਮਾਨ ਨੇ ਕਹਾ ਜੇ ਸੁਰੱਖਿਆ ਨਾ ਘਟਾਈ ਹੁੰਦੀ ਕਾ ਛੋਕਰੇ ਪਾ ਅਟੈਕ ਹੋਏ ਨਹੀਂ ਤਾਂ ਸਕਦਾ। ਔਰ ਸੀਨੀਅਰ ਆਗੂ ਤੁਹਾਨੂੰ ਪਤਾ ਵੀ ਉਹ ਕਾਂਗਰਸ ਪਾਰਟੀ ਦੇ ਵਿੱਚ ਮਾ ਬੜਾ ਨਾਂ ਰੱਖਾ ਪ੍ਰਤਾਪ ਬਾਜਵਾ। ਪੰਜਾਬੀ ਗਾਇਕ ਔਰ ਰੈਪਰ ਕੀ ਸੁਰੱਖਿਆ ਘਟਾਉਣ ਕੇ ਸੰਬੰਧ ਮਾ ਕਹਾ ਵੀ ਕਾਨੂੰਨ ਕੇ ਵਿਰੁੱਧ ਇਹਨਾਂ ਨੇ ਜੋ ਗਲਤ ਕਰਿਆ ਕਾ ਇਸਕੇ ਉੱਪਰ ਕਾ ਜੋ ਵੀਰ ਯੋ ਇਸਕੇ ਉੱਪਰ ਪਰਚਾ ਕਰੋ। ਔਰ ਵਾਹ ਕਹਿ ਰਿਹਾ ਵੀ ਸਿੱਧੂ ਮੂਸੇਵਾਲੇ ਦਾ ਕਤਲ ਕੋਈ ਕਮੇਡੀ ਫਿਲਮ ਨਹੀਂ ਗਾ ਵੀ ਕਈ ਦਹਾਕਿਆਂ ਵਿੱਚ ਪੰਜਾਬ ਕੇ ਵਿੱਚ ਇਹ ਬੜਾ ਵਾਪਰਿਆ ਇੱਕ ਭਿਆਨਕ ਹਾਦਸਾ ਵੀ ਕਤਲ ਕਰਿਆ ਜਿਹੜਾ ਯੋ ਇਸਕੇ ਉੱਪਰ ਕਾ ਜਾਂਚ ਹੋਣੀ ਚਾਹੀਦੀ ਕਾ ਤਿੰਨ ਸੌ ਦੋ ਦਾ ਪਰਚਾ ਭਗਵੰਤ ਮਾਨ ਕੇ ਉੱਪਰ ਹੋਣਾ ਚਾਹੀਦਾ। ਔਰ ਇੱਧਰ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੀ ਸਟਾਰ ਪ੍ਰਚਾਰ ਲਿਸਟ ਕੱਢੀ ਗਾ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਨੂੰ ਬੜੇ ਲੀਡਰਾਂ ਨੂੰ ਇਸਕੇ ਵਿੱਚ ਸ਼ਾਮਲ ਕਰਿਆ। ਮੈਂ ਸਮਝ ਮਾ ਨਹੀਂ ਆਉਂਦੀ ਕੇਜਰੀਵਾਲ ਤਾਂ ਜੇਲ੍ਹ ਮਾ ਬੰਦ, ਸਟਾਰ ਪ੍ਰਚਾਰ ਸੂਚੀ ਮੈਂ ਇਸ ਨੂੰ ਪਾ ਲਿਆ ਹੈ। ਔਰ ਦਿੱਲੀ ਕੇ ਇਹ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਸਕੀ ਧਰਮ ਪਤਨੀ ਸੁਨੀਤਾ ਕੇਜਰੀਵਾਲ, ਇਹ ਭਗਵੰਤ ਮਾਨ, ਮਨੀਸ਼ ਸਿਸੋਦੀਆ ਜੋ ਵੀ ਜੇਲ੍ਹ ਮਾ, ਸਤਿੰਦਰ ਜੈ ਜੈਨ ਵੀ ਜੇਲ੍ਹ ਵਿੱਚ ਬੈਠਾ, ਰਾਘਵ ਚੱਢਾ, ਦਿੱਲੀ ਦਾ ਮੰਤਰੀ ਗੋਪਾਲ ਰਾਏ, ਆਤਿਸ਼ ਸੌਰਭ ਭਰਦਵਾਜ, ਕੈਲਾਸ਼ ਗਹਿਲੋਤ, ਦਿੱਲੀ ਕੇ ਮੇਅਰ ਸ਼ੈਲੀ ਓਬਰਾਏ, ਇਹ ਸਾਰਿਆਂ ਨੂੰ ਕਹਾ ਵੀ ਸਟਾਰ ਪ੍ਰਚਾਰਕ ਬਣਾ ਕੇ ਕਹਾ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਵਾਸਤੇ ਕਹਾ ਬਾਹਰ ਕੱਢेंगे, ਉੱਥਾ ਭੇਜेंगे ਇਹਨਾਂ ਨੂੰ, ਇਹ ਉਹ ਕਹਾ ਪ੍ਰਚਾਰ ਕਰੇਂਗੇ। ਸੁਨੀਤਾ ਕੇਜਰੀਵਾਲ ਨੇ ਕਿਹਾ ਵੀ ਚੋਣਾਂ ਵਾਸਤਾ ਪਾਰਟੀ ਕੀ ਮੁਹਿਲ ਕੀ ਕਮਾਨ ਮੈਂ ਸੰਭਾਲ ਲੇਗਾ, ਇਹ ਚਿੰਤਾ ਨਾ ਕਰੋ ਥਮ। ਇਹ ਪਗ ਇਹ ਮਤਲਬ ਕਹਿ ਰਹੀ ਵੀ ਜੇ ਮੇਰਾ ਘਰ ਵਾਲਾ ਅੰਦਰ ਇਸ ਮਤਲਬ ਉਹ ਥੋੜੀ ਕਹਾ ਵੀ ਕੰਮ ਢਿੱਲਾ ਛੱਡ ਦੇਂਗੇ, ਆ ਢਿੱਲਾ ਨਹੀਂ ਛੱਡਦੇ ਕੰਮ, ਖਿੱਚ ਕਾ ਰੱਖੇ ਕੰਮ ਨੂੰ, ਆ ਥਾਂ ਪਰਵਾਹ ਨਾ ਮੰਨੋ। ਅਰੇ ਦੇਖੋ ਅੱਗਾ ਫਿਰ ਇਹੋ ਹੀ ਪ੍ਰਚਾਰ ਸ਼ੁਰੂ ਕਰਨਾ ਇਹਨਾਂ ਨੇ। ਔਰ ਨਿਊਜ਼ ਏਜੰਸੀਆਂ ਗੱਲ ਗੱਲਾਂ ਗੁੱਲਾਂ ਚੱਲ ਰਹੀਆਂ ਨੇ, ਦੱਸਿਆ ਵੀ ਸਾਰੇ ਬੰਦੇ ਬਹਾਨਾ ਤਿਆਰ ਕਰਤੇ। ਔਰ ਖੈਰ ਹਾਲੇ ਤਾਂ ਲੰਬੜਦਾਰ ਭਗਵੰਤ ਮਾਨ ਨੇ ਬਣਿਆ ਵਾ ਸਾਰੇ ਪਾਸੇ, ਥਾਨੇ ਦੇਖਿਆ ਹੋਣਾ ਗੁਜਰਾਤ ਮਾ ਵੀ ਜਾ ਕੇ ਆਇਆ, ਹੋਰ ਪਾਸਾ ਵੀ ਜਾ ਕੇ ਆਇਆ, ਸਾਰੇ ਪਾਸਾ। ਔਰ ਉਧਰ ਯੋ ਜਿਹੜਾ ਹਰਦੀਪ ਨਿੱਜਰ ਇਸਕੇ ਵਿੱਚ ਮਾ ਇਸਕੇ ਕਤਲ ਕੇਸ ਕੇ ਵਿੱਚ ਮਾ ਤਿੰਨ ਭਾਰਤੀ ਗ੍ਰਿਫਤਾਰ ਕਰੇ ਛੋਕਰੇ ਪੁਲਿਸ ਵਾਲਿਆਂ ਨੇ। ਯੋ ਵੀਰ ਕੈਨੇਡਾ ਕੀ ਪੁਲਿਸ ਨੇ ਖਾਲਿਸਤਾਨੀ ਸਮਰਥਕ ਹਰਦੀਪ ਸਿੰਘ ਨਿੱਜਰ ਕਤਲ ਕੇਸ ਕੇ ਵਿੱਚੋਂ ਪੰਜਾਬੀਆਂ ਨੂੰ ਗ੍ਰਿਫਤਾਰ ਕਰਿਆ ਤਿੰਨ। ਸਰਕਾਰ ਜਿਹੜੀ ਸ਼ੁਰੂ ਕੀ ਜਾਣਕਾਰੀ ਮਿਲੀ ਗਾ ਵੀ ਇੱਕ ਦੋਸ਼ੀ ਇਕਾ ਜਿਹੜਾ ਇਸਕਾ ਡੈਡੀ ਦਾ ਕਿਸਾਨ ਸਮੂਹ ਦਾ ਸੰਬੰਧ ਰੱਖਾ ਕਾ, ਇਸ ਲੀਡਰ ਨੇ ਕਹਾ ਵੀ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਦਿੱਲੀ ਦੇ ਵਿੱਚ ਲਾਲ ਕਿਲੇ ਕੇ ਵਿੱਚ ਜਿਹੜੀ ਹਿੰਸਾ ਹੋਈ ਥੀ ਉਸਕੇ ਵਿੱਚ ਉਸਕੇ ਉੱਪਰ ਕੇਸ ਦਰਜ ਹੋਇਆ ਥਾ ਉਸ ਛੋਕਰੇ ਪਾਪੇ ਕੇ ਉੱਪਰ।
ਦਾ ਟ੍ਰਿਬਿਊਨ ਕੀ ਰਿਪੋਰਟ ਕੇ ਮੁਤਾਬਕ ਗ੍ਰਿਫਤਾਰ ਕੀਤਾ ਕਰਨਪ੍ਰੀਤ, ਯੋ ਕਹਿ ਲਓ punjab ਕੇ ਬਟਾਲੇ ਕੇ ਨੇੜੇ ਘਾਣੀ ਪਿੰਡ ਦਾ ਬਾਗੜ ਦਾ ਰਹਿਣ ਵਾਲਾ। punjab police ਦੇ ਸੂਤਰਾਂ ਨੇ ਦੱਸਿਆ ਵੀ ਸੁਖਦੇਵ ਸਿੰਘ ਪਿੰਡ ਇੱਕ ਗੁਰਦੁਆਰੇ ਗ੍ਰੰਥੀ, ਕਿਸਾਨ ਸਵਰਨ ਸਿੰਘ ਪੰਧੇਰ ਗਰੁੱਪ ਦਾ ਮੈਂਬਰ। ਇਸ ਮਾਮਲੇ ਸਵਰਨ ਸਿੰਘ ਪੰਧੇਰ ਨੇ ਕਿਹਾ ਵੀ ਪਿੰਡ ਘਾਣੀ ਦੇ ਵਿੱਚੋਂ ਮਾਰੀ ਕਮੇਟੀ ਕੋ ਮੈਂਬਰ ਹੈ ਨਹੀਂ ਵੀਰ। ਔਰ ਕਰਨਪ੍ਰੀਤ ਕੈਨੇਡਾ ਦੇ ਵਿੱਚ, ਕਰਨਪ੍ਰੀਤ ਉਸਕਾ ਡੈਡੀ ਸੁਖਦੇਵ ਸਿੰਘ, ਇਹ ਦੋਵੇਂ ਪਿਓ ਪੁੱਤ ਪਹਿਲਾਂ ਦੁਬਈ ਦੇ ਵਿੱਚ ਟਰੱਕ ਚਲਾਇਆ ਕਰਦੇ। ਔਰ ਇਹ ਕਹਿ ਰਹੇ ਵੀ punjab police ਨੇ ਸ਼ਨੀਵਾਰ ਸਵੇਰੇ ਤਿੰਨ ਯੋ ਜਿਹੜੇ ਬੰਦੇ ਤੇ ਕਰਨਪ੍ਰੀਤ, ਕਮਲਪ੍ਰੀਤ ਔਰ ਯੋ ਕਰਨਪ੍ਰੀਤ, ਕਮਲਪ੍ਰੀਤ, ਕਰਨ ਬਰਾੜ, ਇਹਦੀ ਜਾਣਕਾਰੀ ਇਕੱਠੀ ਕਰ ਕੈਨੇਡਾ ਦਾਅਵੇ ਕੇ ਬਾਅਦ ਕਥਿਤ ਤੌਰ ਤੇ ਮਤਲਬ ਯੋ ਜਿਹੜਾ ਸਕੁਐਡ ਐਡ ਹੋਵਾ ਹੋਵਾ ਇਨਕਾ ਹਿਸਾਬ ਕਿਤਾਬ ਜਾ ਉਹਨਾਂ ਦਾ ਜਗ੍ਹਾ ਸੰਪਰਕ ਸੁਪਰਕ ਕਰਿਆ, ਦੱਸਿਆ ਵੀ ਉਹ ਬੰਦੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਔਰ ਨਿਊਜ਼ ਏਜੰਸੀ ਐਨ ਆਈ ਕੇ ਮੁਤਾਬਕ ਵੀ ਉਹ ਤਿੰਨੇ ਮਸ਼ਹੂਰ ਗੈਂਗਸਟਰ ਆ ਲਾਰੈਂਸ ਬਿਸ਼ਨੋਈ, ਇਸ ਗੱਲ ਵੀ ਕਹਾ ਇਨਕੀ ਯਾਰੀ ਯੂਰੀ ਹੈ ਮਾੜੀ ਮੋਟੀ। ਅਸਥਾਈ ਵੀਜ਼ਾ ਲੇਗਾ ਕੈਨੇਡਾ ਗਏ ਦੇਗਾ ਉੱਥਾ ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਗਾ ਸ਼ਾਮ ਨੂੰ ਗੁਰਦੁਆਰੇ ਦੇ ਬਾਹਰ ਨਿਕਲਦੇ ਟਾਈਮ ਨਿੱਜਰ ਨੂੰ ਗੋਲੀ ਮਾਰੀ। ਔਰ ਇਸ ਤੋਂ ਬਾਅਦ ਕੈਨੇਡਾ ਕੀ ਪੁਲਿਸ ਔਰ ਕੈਨੇਡੀਅਨ ਪੀਐਮ ਟਰੂਡੋ ਔਰ ਭਾਰਤ ਕੇ ਵਿੱਚ ਨਿੱਜਰ ਕੀ ਹੱਤਿਆ ਲੇਗਾ ਦੋਸ਼ ਲਗੇ ਯਾਰ, ਯੋ ਕਾ ਇਸ ਕਰਾ ਚੱਕਰ ਜ਼ਿਆਦਾ ਪੈ ਗਿਆ। ਚਲੋ ਖੈਰ, ਲਾਡਾ ਡਿਸਕਸ਼ਨ ਕੇ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂਗੇ ਸਾਂਝੀਆਂ। ਸਾਰਿਆਂ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।